ਮੇਰਾ ਨਾਮ ਰਮਨ ਕੁਮਾਰ ਸ਼ਿਹਾੜਾ ਪੰਜਾਬ ਸੈਕਟਰੀ ਭਾਰਤੀ ਜਨਤਾ ਪਾਰਟੀ ਵਪਾਰ ਸਹਿਲ ਤੋਂ ਜੀ ਜਿਹੜਾ ਕੱਲ ਪਹਿਲਗਾਮ ਵਿੱਚ ਜਿਹੜਾ ਕਾਂਡ ਜਿਹੜਾ ਹੱਤਵਾਦੀਆਂ ਨੇ ਟੂਰਿਸਟਾਂ ਨੂੰ ਮਾਰਿਆ ਵਾ ਉਹਨਾਂ ਨੇ 79 ਟੂਰਿਸਟਾਂ ਨੂੰ ਉਹਨਾਂ ਦਾ ਨਾਮ ਪੁੱਛ ਕੇ ਆਇਡੈਂਟੀ ਪੁੱਛ ਕੇ ਮਾਰਿਆ ਗਿਆ ਵਾ ਮਹਿਲਾਵਾਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਨੂੰ ਮਾਰ ਦਿੱਤਾ ਗਿਆ ਵਾ ਬੱਚਿਆਂ ਸਾਹਮਣੇ ਉਹਨਾਂ ਦੇ ਪਿਓ ਨੂੰ ਮਾਰ ਦਿੱਤਾ ਗਿਆ ਵਾ ਬੱਚੇ ਰੋਲਦੇ ਰੇ ਆ ਜਿਹੜੀਆਂ ਮਹਿਲਾਵਾਂ ਰੋਂਦੀਆਂ ਰਹੀਆਂ ਵਾ ਕਿਸੇ ਨੇ ਉਹਨਾਂ ਦੀ ਬਾਤ ਨਹੀਂ ਪੁੱਛੀ ਇਹ ਕੰਡੀਸ਼ਨ ਹੈ ਹਿੰਦੂਆਂ ਦੀ ਹਿੰਦੂਆਂ ਦੀ ਇਹ ਹਾਲਾਤ ਹੈ ਪੂਰੇ ਦੇਸ਼ ਦੇ ਵਿੱਚ ਭਾਵੇਂ ਪੱਛਮੰਗਾਲ ਭਾਵੇਂ ਉਹ ਕਸ਼ਮੀਰ ਹੋਵੇ ਨਾਮ ਲਿਤਾ ਗਿਆ ਅੱਤਵਾਦੀਆਂ ਦਾ ਕਿ ਅੱਤਵਾਦੀਆਂ ਨੇ ਮਾਰਿਆ ਵਾ ਅੱਤਵਾਦੀ ਜੇ ਹੁੰਦੇ ਤੇ ਉਹ ਹਰ ਕਿਸੇ ਨੂੰ ਮਾਰ ਸਕਦੇ ਸੀ ਉਹਨਾਂ ਨੇ ਸਿਰਫ ਹਿੰਦੂਆਂ ਨੂੰ ਮਾਰਿਆ ਇਹਦਾ ਮਤਲਬ ਇਹਦਾ ਕਾਂਡ ਇਹ ਹਿੰਦੂਆਂ ਵਾਸਤੇ ਕੀਤਾ ਗਿਆ ਹੈ ਹਿੰਦੂਆਂ ਨੂੰ ਡਰਾਉਣ ਵਾਸਤੇ ਕੀਤਾ ਗਿਆ ਵਾ ਕਿ ਹਿੰਦੂ ਜਿਹੜੇ ਆ ਉਹ ਡਰ ਕੇ ਕਸ਼ਮੀਰ ਚੋਂ ਭੱਜ ਜਾਣ ਹਿੰਦੂ ਭੱਜ ਕੇ ਜਾਣਗੇ ਕਿੱਥੇ ਕਸ਼ਮੀਰ ਚੋਂ ਭੱਜਣਗੇ ਕੇਰਲਾ ਚੋਂ ਭੱਜਣਗੇ ਪੱਛਮ ਬੰਗਾਲ ਚੋਂ ਭੱਜਣਗੇ ਕਿਹੜੇ ਖੂਜ ਹਿੰਦੂ ਪੈ ਜਾਣਗੇ ਮੈਂ ਕਹਿਣਾ ਚਾਹੁੰਦਾ ਹਾਂ ਵਾ ਹਿੰਦੂਆਂ ਦਾ ਜਾਗਣ ਦਾ ਟਾਈਮ ਆ ਗਿਆ ਵਾ ਹਿੰਦੂ ਸੋਚਣ ਸਮਝਣ ਆਪਣੀ ਨਵੀਂ ਪੀੜ੍ਹੀ ਨੂੰ ਦੱਸਣ ਕਿ ਕਿਸ ਤਰੀਕੇ ਨਾਲ ਜ਼ਿੰਦਗੀ ਜਿਣੀ ਚਾਹੀਦੀ ਆ ਅਸੀਂ ਜੇ ਲੜ ਜੇ ਮਰਨਾ ਵਾ ਨਾ ਤੇ ਲੜ ਕੇ ਮਰਨਾ ਵਾ ਅਸੀਂ ਇਸ ਤਰੀਕੇ ਨਾਲ ਨਹੀਂ ਮਰਨਾ ਕਿ ਹਾਨੂੰ ਜਿਹੜਾ ਮਰਜ਼ੀ ਆਵੇ ਗੋਲੀ ਮਾਰ ਜੇ ਜਿਹੜਾ ਮਰਜ਼ੀ ਆਵੇ ਡਰਾ ਜੇ ਜਿਹੜਾ ਮਰਜ਼ੀ ਸਾਡੇ ਘਰ ਤੇ ਕਬਜ਼ਾ ਕਰ ਲੇ ਜਾਲੇ ਘਰ ਨੂੰ ਸਾੜ ਦੇ ਤੁਹਾਡੀ ਦੁਕਾਨ ਨੂੰ ਸਾੜ ਦੇ ਉਹ ਕੰਮ ਨਹੀਂ ਹੋਣਾ ਚਾ ਉਦੇ ਵਿੱਚ ਅਸੀਂ ਪ੍ਰਦਰਸ਼ਨ ਕਰਦੇ ਪਏ ਆ ਅੱਜ ਪੁੱਤਲੇ ਸਾੜਦੇ ਪਏ ਆ ਅਤਵਾਦ ਦੇ ਪਾਕਿਸਤਾਨ ਦੇ ਕਿ ਤੁਹਾਡੇ ਦੇਸ਼ ਵਿੱਚ ਕੰਮ ਨਹੀਂ ਹੋਣਾ ਚਾਹੀਦਾ ਅਸੀਂ ਮੋਦੀ ਜੀ ਅੱਗੇ ਇੱਕ ਗੁਜਾਰਿਸ਼ ਕਰਦੇ ਆ ਇਹ ਇੰਨਾ ਲੋਕਾਂ ਨੂੰ ਫੜ ਕੇ ਇਹਨਾਂ ਨੂੰ ਬੰਦ ਦੀ ਸਜ਼ਾ ਮਿਲੇ ਜਿਹੜੇ ਲੋਕ ਇਹਨਾਂ ਨਾਲ ਮਿਲੇ ਹੋਏ ਆ ਉਹਨਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਮੁੱਲਾ ਮੌਲਵੀ ਜਿਹੜੇ ਪੈਸਾ ਇਕੱਠਾ ਕਰਦੇ ਨੇ ਵਕਫ ਬੋਰਡ ਤੋਂ ਇਹਨਾਂ ਵਾਸਤੇ ਇਕੱਠਾ ਕਰਦੇ ਨੇ ਇਹਨਾਂ ਹੱਤਵਾਦੀ ਨੂੰ ਦੇਣ ਵਾਸਤੇ ਇਕੱਠਾ ਕਰਦੇ ਨੇ ਜਿਹੜਾ ਵਕਫ ਬੋਰਡ ਆ ਜਾਂ ਮਦਰਸੇ ਆ ਇਹ ਮਦਰਸਿਆਂ ਵਿੱਚ ਜਿਹੜੇ ਮਾਨਮ ਬੰਬ ਬਣਾਉਂਦੇ ਪਏ ਆ ਇਹਨਾਂ ਦੀ ਗਿਣਤੀ ਲੱਖਾਂ ਕਰੋੜਾਂ ਵਿੱਚ ਆ ਇਹ ਮਾਨਮ ਬੰਬ ਬਣਾ ਕੇ ਸਾਡੇ ਵਾਸਤੇ ਸਾਨੂੰ ਹਿੰਦੂਆਂ ਨੂੰ ਮਾਰਨ ਵਾਸਤੇ ਭਾਰਤ ਨੂੰ ਖਤਮ ਕਰਨ ਵਾਸਤੇ ਭਾਰਤ ਨੂੰ ਵੰਡਣ ਵਾਸਤੇ ਇਹ ਕੰਮ ਕਰਦੇ ਪਏ ਆ ਕੋਈ ਕਾਂਗਰਸੀ ਕੋਈ ਆਮ ਆਦੀ ਪਾਰਟੀ ਦਾ ਬੰਦਾ ਕੋਈ ਅਕਾਲੀ ਦਲ ਦਾ ਬੰਦਾ ਕਿਸੇ ਵੀ ਪਾਰਟੀ ਦਾ ਬੰਦਾ ਇਸ ਗੱਲ ਦੀ ਗਵਾਹੀ ਨਹੀਂ ਭਰਦਾ ਕਿ ਹਿੰਦੂਆਂ ਨਾਲ ਬੁਰੀ ਹੁੰਦੀ ਪਈ ਆ ਸਿਰਫ ਭਾਰਤੀ ਜਨਤਾ ਪਾਰਟੀ ਸਿਰਫ ਮੋਦੀ ਜੀ ਸਿਰਫ ਆਮਨੀ ਸ਼ਾਹ ਜੀ ਸਿਰਫ ਯੋਗੀ ਜੀ ਰੋਲਾ ਪਾਉਂਦੇ ਪਏ ਆ ਹਿੰਦੂਆਂ ਨੂੰ ਜਗਾਉਂਦੇ ਪਏ ਆ ਤੇ ਮੈਂ ਕਹਿਣਾ ਚਾਹੁੰਦਾ ਮੈਂ ਹਿੰਦੂਆਂ ਨੂੰ ਹੀ ਹਿੰਦੂਆਂ ਨੂੰ ਸੋਚਣਾ ਪਏਗਾ ਉਹ ਕੌਮ ਕਦੇ ਨਹੀਂ ਮਰ ਸਕਦੀ ਜਿਹਨੂੰ ਮਰਨ ਦਾ ਇਹਨੂੰ ਹੱਸ ਕੇ ਮਰਨ ਦਾ ਝੱਲ ਪੈ ਜੇ ਉਹ ਕੌਮ ਕਦੇ ਨਹੀਂ ਮਰ ਸਕਦੀ ਜਿਹਨੂੰ ਹੱਸ ਕੇ ਮਰਨ ਦਾ ਝੱਲ ਪੈ ਜੇ ਜਿਹਨੂੰ ਕਿਹੜਾ ਹੋਇਆ ਤੋਂ ਜਿਹੜੀ ਜਿਹੜੀ ਜ਼ਿੰਮੇਵਾਰੀ ਲਿੱਤੀ ਆ ਜਿਹੜੇ ਟੀਆਰਐਸ ਆਸਮਨ ਸੰਸਤਾ ਹੀ ਆ ਉਹ ਹੋਣਾ ਹੀ ਆ ਕੱਡੇ ਖਿਆਲ ਵਿੱਚ ਹੁਣ ਉਹ ਕੱਪੜੇ ਪਾ ਕੇ ਫੌਜੀ ਜਾਂਦੇ ਹੁਣ ਆ ਕੇ ਲੋਕਾਂ ਨੂੰ ਮਾਰਦੀ ਪਈ ਆ ਉੱਥੇ ਬੈਠੇ ਹੋਏ ਆ ਉਹ ਸਲੀਪਰ ਉਹ ਸਲੀਪਰ ਸੈੱਲ ਲੈ ਗਏ ਉੱਥੇ ਬੈਠੇ ਹੋਏ ਆ ਲੋਕਾਂ ਨੂੰ ਮਾਰਦੇ ਪਏ ਆ ਜਦੋਂ ਹੁਕਮ ਆਂਦਾ ਵਾ ਉਹਨਾਂ ਨੂੰ ਉਹ ਕਿਉਂ ਨਹੀਂ ਮਾਰਦੇ ਬਾਕੀ ਲੋਕਾਂ ਨੂੰ ਉਹ ਬਾਕੀ ਲੋਕਾਂ ਨੂੰ ਕਿਉਂ ਨਹੀਂ ਮਾਰਦੇ ਉਹ ਆਤਵਾਦੀ ਨਹੀਂ ਆ ਉਹ ਸਿਰਫ ਹਿੰਦੂਆਂ ਨੂੰ ਮਾਰਨ ਵਾਸਤੇ ਆਏ ਆ ਉਹ ਕਸ਼ਮੀਰ ਦੇ ਬਾਹਰ ਦੇ ਲੋਕਾਂ ਦਾ پلان ਸਾਨੂੰ ਪਸੰਦ ਨਹੀਂ ਤੇ ਕਸ਼ਮੀਰ ਸਾਡੇ ਦੀ ਅਸਟਾ ਹਿੱਸਾ ਨਹੀਂ ਦਾ ਮਤਲਬ ਯਕਸ਼ਮੀ ਨਾਲ ਦੀ ਅਸਤਾ ਹਿਸਤਾ ਨਹੀਂ ਆ ਕੱਲ ਨੂੰ ਪੱਛਮ ਬੰਗਾਲ ਚ ਗੋਗੇ ਬਾਹਰ ਦੇ ਲੋਕ ਤੁਸੀਂ ਆ ਗਏ ਕੱਲ ਨੂੰ ਕੇਰਲਾ ਚ ਗੋਗੇ ਬਾਹਰ ਦੇ ਲੋਕੀ ਆਜ ਆ ਗਏ ਕੱਲ ਨੂੰ ਅਰਨਾਚਲ ਪ੍ਰਦੇਸ਼ ਚ ਗੋਗੇ ਬਾਹਰ ਦੇ ਲੋਕ ਆ ਗਏ ਨੇ ਕਿਸ ਤਰੀਕੇ ਨਾਲ ਜ਼ਿੰਦਗੀ ਜੀਵਾਂਗੇ ਆਪਾਂ ਇਹ ਹਾੜਾ ਦੇਸ਼ ਆ ਭਾਰਤ ਦੇਸ਼ ਆ ਸਭ ਲੋਕਾਂ ਨੂੰ ਜੀਣ ਦਾ ਆਕਿਆ ਕੰਮ ਕਰਨ ਦਾ ਆਕਿਆ ਲੇਕਿਨ 56 ਇੰਚ ਦਾ ਸੀਨਾ ਤੇ ਮੋਦੀ ਸਾਹਿਬ ਕਹਿੰਦੇ ਰਹੇ ਨੇ ਹੁਣ ਕਿੱਥੇ ਗਿਆ ਸੀ ਸੀਨਾ ਤੇ ਮੋਦੀ ਸਾਹਿਬ ਦਖਾਨ ਗਏ ਸੀਨਾ ਦੇ ਮੋਦੀ ਸਾਹਿਬ ਜੜਾ ਵਾ ਉਥੋਂ ਬਾਹਰੋਂ ਵਾਪਸ ਇੱਥੇ ਆ ਗਏ ਨੇ ਸੀਨਾ ਅਮਿਤ ਸ਼ਾਹ ਜੀ ਉਥੇ ਪਹੁੰਚ ਗਏ ਨੇ ਸੀਨਾ ਦਖਾਨ ਗਏ ਉਹਨਾਂ ਚ ਇਹਨਾਂ ਦਾ ਦਿਮਾਗ ਮਰਿਆ ਜਾਂਦਾ ਲੋਕੀ ਲੋਕਾਂ ਨੂੰ ਮਾਰਨ ਵਾਸਤੇ ਆਪਣੇ ਆਪ ਨੂੰ ਬੰਬ ਬਣ ਲੈਂਦੇ ਆ ਉਹਨਾਂ ਲੋਕਾਂ ਨੂੰ ਮਾਰਨਗੇ ਪਰ ਜਿਹੜੇ 26 ਲੋਕ ਹਿੰਦੂ ਮਰ ਗਏ ਨਜਾਇਜ਼ ਜਿਹੜੇ ਆਪਣੇ ਸਾਲ ਦੀ 2 ਸਾਲ ਦੀ ਮਿਹਨਤ ਕਰਕੇ ਕਮਾਈ ਕਰਕੇ ਖੁਸ਼ੀ ਤੇ ਦੋ ਪਲ ਜਿਹੜੇ ਜੀਣ ਵਾਸਤੇ ਉੱਥੇ ਘੁੰਮਣ ਵਾਸਤੇ ਗਏ ਸੀ ਉਹ ਮਰ ਗਏ ਉਹਨਾਂ ਦਾ ਕੀ ਹੋਏਗਾ ਜਿਹੜੇ ਨਜਾਇਜ਼ ਮਰੇ ਇਹਨਾਂ ਦਾ ਮਰਨਾ ਬੰਦਾ ਵਾ ਜਿਹੜੇ ਲੋਕ ਲੋਕਾਂ ਨੂੰ ਮਾਰਦੇ ਪਏ ਆ ਤੁਹਾਡੇ ਕਹਿਣ ਤੋਂ ਬਾਅਦ ਕਲਾਪਸ ਕਿੱਥੇ ਰਹਿ ਗਿਆ ਤੁਹਾਨੂੰ ਲੱਗਦਾ ਕਿ ਪ੍ਰਾਣੀਆਂ ਸਰਕਾਰਾਂ ਵਿੱਚ ਕਲਾਪਸ ਰਹਿ ਗਿਆ ਤਾਂ ਕਰਕੇ ਕੁਝ ਹੋ ਰਿਹਾ ਪ੍ਰਾਣੀਆਂ ਸਰਕਾਰਾਂ ਜਿਹੜੀ ਕਾਂਗਰਸ ਸਰਕਾਰ ਨੇ ਧਰਮ ਧਰਮ ਦੇ ਨਾਂ ਤੇ ਮੁਸਲਮਾਨਾਂ ਨੂੰ ਅਟ ਦੀ ਅਸ਼ ਦੀ ਦਿੱਤਾ ਸੀ ਉਹਨਾਂ ਨੇ ਇਹ ਕੰਮ ਕੀਤਾ ਵਾ ਉਹਨਾਂ ਨੇ ਇਹੋ ਜਿਹਾ ਸਿਸਟਮ ਬਣਾਤਾ ਦੁਨੀਆ ਦੇ ਵਿੱਚ ਭਾਰਤ ਦੇ ਵਿੱਚ ਕਿ ਆਮ ਦੀ ਵਾਲੀ ਸਰਕਾਰਾਂ ਆਮ ਵਾਲੀਆਂ ਪੀੜ੍ਹੀਆਂ ਮਰਦੀਆਂ ਰਹਿਣਗੀਆਂ ਲੁੱਟੀਆਂ ਜਾ ਰਹਿਣਗੀਆਂ ਇਹ ਉਹ ਹਾਲਾਤ ਜਿਹੜੇ ਆ ਸਾਰੇ ਜਗ੍ਹਾ ਭਾਰਤ ਦੇ ਵਿੱਚ ਹੁੰਦੇ ਪਏ ਆ ਹਿੰਦੂ ਮਰਦੇ ਪਏ ਆ